ਅੱਜ ਦੀ ਪੰਜਾਬੀ ਵਿਆਕਰਣ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਦੀ ਕੱਖਿਆ ਵਿੱਚ ਤੁਹਾਡੇ ਲਈ ਪੰਜਾਬੀ ਵਿਆਕਰਣ ਦੇ ਤੇ ਵਿਆਕਰਣ ਦਾ ਸਾਡਾ ਵਿਸ਼ਾ ਸੀ ਬਹੁ ਸੰਵਾਦ, ਬਹੁ ਚੋਣ ਦੇ ਕੁਝ ਪ੍ਰਸ਼ਨ ਹਨ। ਵੇਖੋ ਜੀ ਕਿਹੜੇ ਹਨ। ਪਹਿਲਾ ਪ੍ਰਸ਼ਨ ਕਿਹੜਾ ਸੀ? ਆਫ ਗ੍ਰਾਮੋਟੋਲੋਜੀ ਦਾ ਕਰਤਾ ਹੈ। ਆਫ ਗ੍ਰਾਮੋਟੋਲੋਜੀ ਦਾ ਕਰਤਾ ਹੈ ਯਕ ਦੇਰੀਦਾ। ਆਫ ਗ੍ਰਾਮੋਟੋਲੋਜੀ ਆਫ ਗ੍ਰਾਮੋਟੋਲੋਜੀ ਦਾ ਕਰਤਾ ਯਕ ਦੇਰੀਦਾ ਹੈ। ਆਫ ਗ੍ਰਾਮੋਟੋਲੋਜੀ ਦਾ ਕਰਤਾ ਕੌਣ ਹੈ? ਆਫ ਗ੍ਰਾਮੋਟੋਲੋਜੀ ਦਾ ਕਰਤਾ ਯਕ ਦੇਰੀਦਾ ਹੈ। ਦੂਜਾ ਪ੍ਰਸ਼ਨ ਕਿਹੜਾ ਸੀ? ਚਿੰਨ੍ਹ ਵਿਗਿਆਨ ਆਧਾਰਿਤ ਹੈ ਭਾਸ਼ਾਈ ਪ੍ਰਬੰਧ ਉੱਪਰ। ਚਿੰਨ੍ਹ ਵਿਗਿਆਨ ਆਧਾਰਿਤ ਹੈ ਭਾਸ਼ਾਈ ਪ੍ਰਬੰਧ ਉੱਪਰ। ਚਿਹਨ ਵਿਗਿਆਨ ਚਿਹਨ ਵਿਗਿਆਨ ਆਧਾਰਿਤ ਹੈ ਭਾਸ਼ਾਈ ਪ੍ਰਬੰਧ ਉੱਪਰ। ਦੂਜਾ ਪ੍ਰਸ਼ਨ ਕਿਹੜਾ ਸੀ? ਲਿਪੀ ਹੈ ਅੱਖਰ ਪ੍ਰਬੰਧ। ਲਿਪੀ ਕੀ ਹੈ? ਅੱਖਰ ਪ੍ਰਬੰਧ ਹੈ। ਤੀਸਰੇ ਤੀਜੇ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਲਿਪੀ ਕੀ ਹੈ? ਲਿਪੀ ਅੱਖਰ ਪ੍ਰਬੰਧ ਹੈ। ਤੇ ਚੌਥਾ ਪ੍ਰਸ਼ਨ ਕਿਹੜਾ ਸੀ? ਭਾਸ਼ਾ ਸਾਹਿਤ ਦਾ ਕੀ ਹੈ? ਮਾਧਿਅਮ ਹੈ। ਚੌਥੇ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਭਾਸ਼ਾ ਸਾਹਿਤ ਦਾ ਕੀ ਹੈ? ਭਾਸ਼ਾ ਸਾਹਿਤ ਦਾ ਮਾਧਿਅਮ ਹੈ। ਤੇ ਪੰਜਵਾਂ ਪ੍ਰਸ਼ਨ ਕਿਹੜਾ ਸੀ? ਉਪਭਾਸ਼ਾਈ ਐਟਲਸ ਦਾ ਆਧਾਰ ਹੈ। ਉਪਭਾਸ਼ਾਈ ਐਟਲਸ ਦਾ ਆਧਾਰ ਹੈ ਉਚਾਰਨ ਵੱਖਰਤਾ। ਉਪਭਾਸ਼ਾਈ ਐਟਲਸ ਦਾ ਆਧਾਰ ਕਿਹੜਾ ਸੀ? ਉਚਾਰਨ ਵੱਖਰਤਾ। ਤੋ ਛੇਵਾਂ ਪ੍ਰਸ਼ਨ ਕਿਹੜਾ ਸੀ? ਲਿਪੀ ਗ੍ਰਾਮ ਵਿਗਿਆਨ ਦੀ ਲਘੁੱਤਮ ਇਕਾਈ ਕਿਹੜੀ ਹੈ? ਗ੍ਰਾਫੀਮ। ਲਿਪੀ ਵਿਗਿਆਨ ਦੀ ਲਿਪੀ ਗ੍ਰਾਮ ਵਿਗਿਆਨ ਦੀ ਲਘੁੱਤਮ ਇਕਾਈ ਕਿਹੜੀ ਹੈ? ਲਿਪੀ ਗ੍ਰਾਮ ਵਿਗਿਆਨ ਦੀ ਲਘੁੱਤਮ ਇਕਾਈ ਕਿਹੜੀ ਹੈ? ਗ੍ਰਾਫੀਮ ਲਿਪੀ ਵਿਗਿਆਨ ਦੀ ਅਤੀ ਲਘੁੱਤਮ ਇਕਾਈ ਹੈ। ਸੱਤਵਾਂ ਪ੍ਰਸ਼ਨ ਕਿਹੜਾ ਸੀ? ਸਿੰਟੈਮ ਸੰਬੰਧਿਤ ਹੈ ਵਾਕਰਮ ਨਾਲ। ਸਿੰਟੈਮ ਵਾਕਰਮ ਨਾਲ ਸੰਬੰਧਿਤ ਹੈ। ਤੇ ਅੱਠਵਾਂ ਪ੍ਰਸ਼ਨ ਕਿਹੜਾ ਸੀ? ਉਪਭਾਸ਼ਾ ਵਿਗਿਆਨ ਦਾ ਮੰਤਵ ਹੈ। ਉਪਭਾਸ਼ਾ ਵਿਗਿਆਨ ਦਾ ਮੰਤਵ ਹੈ ਵਿਸ਼ੇਸ਼ ਇਲਾਕੇ ਵਿੱਚ ਪ੍ਰਚਲਿਤ ਭਾਸ਼ਾ ਦਾ ਸਰਵਪੱਖੀ ਅਧਿਐਨ। ਇੱਕ ਵਾਰ ਹੋਰ ਦੱਸਦਾ ਸੀ, ਉਪਭਾਸ਼ਾ ਵਿਗਿਆਨ ਦਾ ਮੰਤਵ ਹੈ ਵਿਸ਼ੇਸ਼ ਇਲਾਕੇ ਵਿੱਚ ਪ੍ਰਚਲਿਤ ਭਾਸ਼ਾ ਦਾ ਸਰਵਪੱਖੀ ਅਧਿਐਨ। ਤੇ ਨੌਵਾਂ ਪ੍ਰਸ਼ਨ ਕਿਹੜਾ ਸੀ? ਪੱਛਮੀ ਭਾਸ਼ਾ ਵਿਗਿਆਨ ਨੇ ਕਿਸ ਭਾਰਤੀ ਕਿਸ ਭਾਰਤੀ ਭਾਸ਼ਾ ਵਿਗਿਆਨੀ ਨੂੰ ਸਭ ਤੋਂ ਵੱਧ ਮਾਨਤਾ ਦਿੱਤੀ ਹੈ? ਪੱਛਮੀ ਭਾਸ਼ਾ ਵਿਗਿਆਨ ਨੇ ਕਿਸ ਭਾਰਤੀ ਭਾਸ਼ਾ ਵਿਗਿਆਨੀ ਨੂੰ ਸਭ ਤੋਂ ਵੱਧ ਮਾਨਤਾ ਦਿੱਤੀ ਹੈ? ਪਾਣਿਨੀ ਨੂੰ। ਪਾਣਿਨੀ ਨੂੰ ਪੱਛਮੀ ਭਾਸ਼ਾ ਵਿਗਿਆਨ ਨੇ ਇਸਨੇ ਸਭ ਤੋਂ ਵੱਧ ਮਾਨਤਾ ਦਿੱਤੀ ਹੈ। ਤੇ ਦਸਵਾਂ ਪ੍ਰਸ਼ਨ ਕਿਹੜਾ ਸੀ? ਪੰਜਾਬੀ ਬੋਲੀ ਦਾ ਨਿਕਾਸ ਤੇ ਵਿਕਾਸ ਦਾ ਲੇਖਕ ਕੌਣ ਹੈ? ਪ੍ਰੇਮ ਪ੍ਰਕਾਸ਼ ਸਿੰਘ। ਪੰਜਾਬੀ ਬੋਲੀ ਦਾ ਨਿਕਾਸ ਤੇ ਵਿਕਾਸ ਦਾ ਲੇਖਕ ਕੌਣ ਹੈ?
ਸੌਰੀ, ਪ੍ਰੇਮ ਪ੍ਰਕਾਸ਼ ਸਿੰਘ। ਤੇ ਗਿਆਰ੍ਹਵਾਂ ਪ੍ਰਸ਼ਨ ਕਿਹੜਾ ਸੀ? ਅਸ਼ਟ ਅਧਿਆਇ ਦਾ ਕਰਤਾ ਹੈ। ਅਸ਼ਟ ਅਧਿਆਇ ਦਾ ਕਰਤਾ ਕੌਣ ਹੈ? ਪਾਣੀਨੀ ਅਸ਼ਟ ਅਧਿਆਇ ਦਾ ਕਰਤਾ ਹੈ। ਪਾਣੀਨੀ ਕੌਣ ਹੈ ਬਈ? ਅਸ਼ਟ ਅਧਿਆਇ ਦਾ ਕਰਤਾ ਕੌਣ ਹੈ? ਪਾਣੀਨੀ। ਤੇ ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? Punjabi ਭਾਸ਼ਾ ਦਾ ਇਤਿਹਾਸ ਦਾ ਕਰਤਾ ਹੈ ਵਿਦਿਆ ਭਾਸਕਰ ਅਰੁਣ। Punjabi ਭਾਸ਼ਾ ਦਾ ਇਤਿਹਾਸ ਦਾ ਕਰਤਾ ਹੈ ਹੈ ਵਿਦਿਆ ਭਾਸਕਰ ਅਰੁਣ। ਅੱਜ ਦੀ ਕੱਖਿਆ ਇੱਥੋਂ ਹੀ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।